ਕੀ ਤੁਸੀਂ ਕਦੇ ਸੋਚਿਆ ਹੈ ਕਿ ਖੁਸ਼ੀ ਅਸਲ ਵਿੱਚ ਹੈ ਕੀ? ਪੈਸੇ, ਕਾਰਾਂ, ਕੋਠੀਆਂ, ਸੋਨੇ ਚਾਂਦੀ ਨਾਲੋਂ ਵੀ ਵੱਡੀ ਚੀਜ਼। ਕਈ ਲੋਕਾਂ ਨੂੰ ਲੱਗਦਾ ਹੈ ਕਿ ਖੁਸ਼ੀ ਕਿਸੇ ਹਾਲਤ ਦਾ ਨਾਮ ਹੈ, ਜਿਵੇਂ ਵਿਆਹ ਹੋ ਜਾਵੇ ਤਾਂ ਖੁਸ਼ੀ ਆ ਜਾਵੇਗੀ, ਪੈਸੇ ਆ ਜਾਣ ਤਾਂ ਖੁਸ਼ੀ ਆ ਜਾਵੇਗੀ, ਨਵੀਂ ਗੱਡੀ ਖਰੀਦ ਲਈ ਤਾਂ ਖੁਸ਼ੀ ਆ ਜਾਵੇਗੀ। ਪਰ ਸੱਚਾਈ ਇਹ ਹੈ, ਖੁਸ਼ੀ ਕਿਸੇ ਹਾਲਤ ਦਾ ਨਾਮ ਨਹੀਂ। ਖੁਸ਼ੀ ਤਾਂ ਇੱਕ ਅਨੁਭਵ ਹੈ ਜੋ ਤੁਸੀਂ ਆਪਣੇ ਦਿਲ, ਆਪਣੇ ਮਨ ਅਤੇ ਆਪਣੇ ਰਵੱਈਏ ਨਾਲ ਬਣਾਉਂਦੇ ਹੋ। ਚਲੋ ਅੱਜ ਆਪਾਂ ਤਿੰਨ ਐਸੇ ਰਵੱਈਏ ਸਿੱਖੀਏ ਜੋ ਸਾਡੀ ਜ਼ਿੰਦਗੀ ਅਤੇ ਸਾਡੀ ਸੋਚ, ਸਾਡੇ ਰਿਸ਼ਤੇ, ਸਾਡੀ ਜ਼ਿੰਦਗੀ ਦੇ ਹਰ ਦਿਨ ਨੂੰ ਬਦਲ ਸਕਦੇ ਹਨ। ਖੁਸ਼ੀ ਅਨੁਭਵ ਹੈ, ਹਾਲਤ ਨਹੀਂ। ਇੱਕ ਛੋਟੀ ਜਿਹੀ ਕਹਾਣੀ ਸੁਣੋ। ਇੱਕ ਗਰੀਬ ਮਜ਼ਦੂਰ ਸੀ, ਸਾਰਾ ਦਿਨ ਇੱਟਾਂ ਢੋਂਦਾ ਸੀ। ਉਸ ਦੀ ਕਮਾਈ ਘੱਟ ਸੀ, ਪਰ ਜਦੋਂ ਘਰ ਆਉਂਦਾ ਸੀ, ਬੱਚੇ ਉਸ ਨੂੰ ਗਲੇ ਮਿਲਦੇ ਸਨ ਅਤੇ ਪਤਨੀ ਹੱਸ ਕੇ ਪਾਣੀ ਲਿਆਉਂਦੀ ਸੀ। ਉਹ ਮਜ਼ਦੂਰ ਕਹਿੰਦਾ ਸੀ, ਮੇਰੀ ਥਕਾਵਟ ਖਤਮ ਹੋ ਗਈ। ਦੂਜੇ ਪਾਸੇ ਇੱਕ ਅਮੀਰ ਬੰਦਾ ਸੀ, ਕਾਰਾਂ, ਬੰਗਲੇ, ਪੈਸਾ ਸਭ ਕੁਝ ਸੀ, ਪਰ ਰਾਤ ਨੂੰ ਸੌਂਦਾ ਨਹੀਂ ਸੀ। ਚਿੰਤਾ ਤੇ ਤਣਾਅ ਨਾਲ ਪਰੇਸ਼ਾਨ ਰਹਿੰਦਾ ਸੀ ਹਮੇਸ਼ਾ ਹੀ। ਹੁਣ ਤੁਸੀਂ ਇੱਕ ਗੱਲ ਸੋਚੋ, ਅਸਲ ਵਿੱਚ ਖੁਸ਼ ਕੌਣ ਸੀ? ਉਹ ਜੋ ਅਨੁਭਵ ਕਰ ਰਿਹਾ ਸੀ, ਨਾ ਕਿ ਉਹ ਜੋ ਹਾਲਾਤਾਂ ਵਿੱਚ ਫਸਿਆ ਸੀ। ਜੇ ਦਿਲ ਠੰਡਾ, ਸੋਚ ਸ਼ਾਂਤ ਅਤੇ ਆਤਮ ਵਿਸ਼ਵਾਸ ਪੂਰਾ ਹੋਵੇ, ਤਾਂ ਦੁਨੀਆ ਦੀ ਕਿੱਡੀ ਵੀ ਵੱਡੀ ਤਕਲੀਫ ਵੀ ਤੁਹਾਡੇ ਅੱਗੇ ਛੋਟੀ ਲੱਗਣ ਲੱਗਦੀ ਹੈ। ਸ਼ੁਕਰਗੁਜ਼ਾਰ ਰਹੋ। ਅਸੀਂ ਅਕਸਰ ਵੱਡੀਆਂ ਚੀਜ਼ਾਂ ਦੀ ਖਾਤਰ ਛੋਟੀਆਂ ਖੁਸ਼ੀਆਂ ਗੁਆ ਦਿੰਦੇ ਹਾਂ, ਪਰ ਅਸਲੀ ਖੁਸ਼ੀ ਹੀ ਸ਼ੁਕਰਗੁਜ਼ਾਰੀ ਵਿੱਚ ਹੈ। ਰੋਜ਼ ਸੋਚੋ, ਮੇਰੇ ਮਾਤਾ ਪਿਤਾ ਹਨ, ਇਹ ਇੱਕ ਖੁਸ਼ੀ ਵਾਲੀ ਗੱਲ ਹੈ। ਮੇਰੇ ਦੋਸਤ ਮਿੱਤਰ ਹਨ, ਇਹ ਵੀ ਇੱਕ ਖੁਸ਼ੀ ਵਾਲੀ ਹੀ ਗੱਲ ਹੈ। ਮੇਰੇ ਕੋਲ ਖਾਣ ਨੂੰ ਹੈ, ਇਹ ਇੱਕ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਹੈ। ਮੇਰੇ ਕੋਲ ਪਾਉਣ ਨੂੰ ਹੈ, ਇਹ ਵੀ ਇੱਕ ਖੁਸ਼ੀ ਵਾਲੀ ਗੱਲ ਹੈ। ਮੇਰੇ ਸਰੀਰ ਦੇ ਅੰਗ ਪੈਰ ਪੂਰੇ ਹਨ, ਇਹ ਵੀ ਇੱਕ ਖੁਸ਼ੀ ਵਾਲੀ ਹੀ ਗੱਲ ਹੈ। ਮੇਰੇ ਸਾਹ ਚੱਲਦੇ ਨੇ, ਇਹ ਵੀ ਇੱਕ ਖੁਸ਼ੀ ਵਾਲੀ ਹੀ ਗੱਲ ਹੈ। ਫਿਰ ਕਿਸੇ ਨੂੰ ਕਿਉਂ ਕੋਸਣਾ? ਫਿਰ ਉਸ ਕੁਦਰਤ ਨੂੰ ਕਿਉਂ ਕੋਸਣਾ? ਉਸ ਦਾ ਸ਼ੁਕਰਗੁਜ਼ਾਰ ਕਰੋ। ਜੇ ਹਰ ਛੋਟੀ ਛੋਟੀ ਚੀਜ਼ ਲਈ ਦਿਲੋਂ ਧੰਨਵਾਦ ਕਰੀਏ, ਜ਼ਿੰਦਗੀ ਰੰਗਾਂ ਨਾਲ ਭਰ ਜਾਂਦੀ ਹੈ ਅਤੇ ਉਹ ਕੁਦਰਤ ਤੁਹਾਡੇ ਤੇ ਮਿਹਰਬਾਨ ਰਹਿੰਦੀ ਹੈ ਹਮੇਸ਼ਾ ਹੀ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਤਿੰਨ ਚੀਜ਼ਾਂ ਲਿਖੋ ਜਿਨ੍ਹਾਂ ਲਈ ਤੁਸੀਂ ਸ਼ੁਕਰਗੁਜ਼ਾਰ ਹੋ। ਦੇਖਣਾ, ਇੱਕ ਮਹੀਨੇ ਵਿੱਚ ਵਿੱਚ ਤੁਹਾਡੀ ਜ਼ਿੰਦਗੀ ਦਾ ਨਜ਼ਰੀਆ ਬਦਲ ਜਾਵੇਗਾ। ਹੌਸਲੇ ਅਤੇ ਪ੍ਰੇਰਣਾ। ਜ਼ਿੰਦਗੀ ਚੰਗੀ ਵੀ ਆਉਂਦੀ ਹੈ, ਮਾੜੀ ਵੀ ਆਉਂਦੀ ਹੈ, ਪਰ ਖੁਸ਼ ਰਹਿਣ ਦੀ ਆਦਤ ਤੁਹਾਡੀ ਤਾਕਤ ਬਣ ਜਾਂਦੀ ਹੈ। ਕਈ ਵਾਰੀ ਲੋਕ ਕਹਿੰਦੇ ਨੇ, ਜਦੋਂ ਮੰਜ਼ਿਲ ਮਿਲ ਜਾਵੇਗੀ ਤਾਂ ਖੁਸ਼ ਹੋਵਾਂਗੇ, ਪਰ ਸਫ਼ਰ ਦਾ ਵੀ ਆਨੰਦ ਲੈਣਾ ਸਿੱਖੋ ਅਤੇ ਸਫ਼ਰ ਦੇ ਵਿੱਚ ਵੀ ਖੁਸ਼ ਰਹਿਣਾ ਸਿੱਖੋ। ਉਹੀ ਖੁਸ਼ੀ ਹੁੰਦੀ ਹੈ। ਜਿਵੇਂ ਪੰਜਾਬੀ ਕਵੀ ਵੀ ਕਈ ਕਹਿੰਦੇ ਹਨ, ਕੋਈ ਰੋਵੈ ਅਤੇ ਕੋਈ ਹੱਸੈ, ਜਿੰਦ ਮਾਣੀ ਰੱਬ ਦੇ ਵੱਸੈ। ਮਤਲਬ ਹਰੇਕ ਹਾਲਤ ਵਿੱਚ ਖੁਸ਼ ਰਹਿਣਾ ਹੀ ਜ਼ਿੰਦਗੀ ਦੀ ਅਸਲੀ ਕਲਾ ਹੈ। ਇੱਕ ਨਿਯਮ ਹਮੇਸ਼ਾ ਯਾਦ ਰੱਖੋ, ਜਦੋਂ ਵੀ ਕੋਈ ਚੀਜ਼ ਮਿਲ ਜਾਵੇ ਤਾਂ ਖੁਸ਼ੀ ਮਨਾਓ ਬੇਸ਼ੱਕ, ਅਤੇ ਜਦੋਂ ਵੀ ਕੋਈ ਚੀਜ਼ ਗਵਾਚ ਜਾਵੇ ਤਾਂ ਹੌਸਲਾ ਨਾ ਹਾਰੋ। ਇਹੀ ਸੋਚ ਤੁਹਾਡੀ ਖੁਸ਼ੀ ਦੀ ਚਾਬੀ ਹੈ। ਇਹ ਜੇ ਤੁਸੀਂ ਤਿੰਨ ਵੱਡੇ ਸਬਕ ਸਿੱਖੇ ਹਨ ਜਾਂ ਸੁਣੇ ਹਨ। ਪਹਿਲਾ ਨੰਬਰ ਹੈ, ਖੁਸ਼ੀ ਅਨੁਭਵ ਹੈ, ਹਾਲਤ ਨਹੀਂ। ਦੂਜਾ ਹੈ, ਸ਼ੁਕਰਗੁਜ਼ਾਰੀ ਵਿੱਚ ਅਸਲੀ ਖੁਸ਼ੀ ਹੈ। ਤੀਜਾ ਹੈ, ਹੌਸਲੇ ਅਤੇ ਪ੍ਰੇਰਣਾ ਨਾਲ ਜ਼ਿੰਦਗੀ ਖਿੜ ਜਾਂਦੀ ਹੈ। ਜੇ ਤੁਸੀਂ ਇਹ ਤਿੰਨ ਗੱਲਾਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਵਰਤਦੇ ਹੋ, ਆਪਣੀ ਜ਼ਿੰਦਗੀ 'ਚ ਲੈ ਆਏ, ਤਾਂ ਖੁਸ਼ੀ ਕਿਸੇ ਮੰਜ਼ਿਲ ਨਹੀਂ ਰਹੇਗੀ, ਖੁਸ਼ੀ ਤਾਂ ਤੁਹਾਡਾ ਸਫ਼ਰ ਬਣ ਜਾਵੇਗੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਵੇਂ ਦੀ ਲੱਗੀ ਹੈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਫਿਰ ਮਿਲਾਂਗੇ ਨਵੇਂ ਵਿਚਾਰਾਂ ਦੇ ਨਾਲ। ਧੰਨਵਾਦ।